ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੋਹਾਮ ਦੇ ਵਿੱਚ, ਤੇ ਲੋਹਾਮ ਪਿੰਡ ਦੇ ਵਿੱਚ ਬਲਵਿੰਦਰ ਬਾਈ ਦੇ ਘਰੇ ਆ। ਤਿੰਨ ਜਾਨਵਰ ਬਾਈ ਦੇ ਕੋਲੇ ਵਿਕਾਊ ਆ ਮਿੱਤਰੋ। ਤਿੰਨਾਂ ਜਾਨਵਰਾਂ ਦੀ ਡਿਟੇਲ ਫੁੱਲ ਜਾਣਕਾਰੀ ਆਪਾਂ ਲੈ ਲੈਣੇ। ਜਿੰਨਾ ਭਰਾਵਾਂ ਨੇ ਘੱਟ ਪੈਸੇ ਲਾਉਣੇ ਆ ਵੀ ਥੋੜੇ ਭਾਅ ਦੇ ਵਿੱਚ ਗਨ ਜਾਨਵਰ ਲੈਣੇ, ਉਹ ਆਏ ਭਰਾ ਨੂੰ ਵੀਡੀਓ ਜ਼ਰੂਰ ਦੇਖਿਓ ਤੇ ਬਾਈ ਨਾਲ ਰਾਬਤਾ ਕਾਇਮ ਕਰਿਓ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਲਵਿੰਦਰ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵਧੀਆ।
ਸਿਹਤਾਂ ਦੇ ਪਰਿਵਾਰ?
ਹਾਂਜੀ ਵਧੀਆ ਵੀਰੇ।
ਅੱਛਾ, ਜਾਨਵਰ ਆਈ ਤਿੰਨ ਆ ਹਨਾ ਵੀਰੇ?
ਹਾਂ ਹਾਂਜੀ ਬਾਈ।
ਪਹਿਲੇ ਨੰਬਰ ਤੇ ਲਾਲ ਗਾਂ ਕਦੋਂ ਸੂਈ ਆ ਬਾਈ?
ਇਹਨੂੰ ਦਸਾਂ ਦਿਨਾਂ ਦੀ ਸੂਈ ਆ ਵੀਰੇ। ਵੱਛੀ ਮਗਰ ਆ ਅੱਠ ਕਿਲੋ ਵੱਛੀ ਆ ਇਹਦੇ ਮਗਰ ਬਾਈ।
ਵੱਛੀ ਮੈਰ ਕੇ ਬੱਚਾ ਬਾਈ? ਮੈਂ ਅੱਠ ਕਿਲੋ ਦੁੱਧ ਹੈ, ਮਗਰ ਥਣ ਤੋਂ ਤਿਲ ਹੈ।
ਹਾਂ ਅੱਠ ਕਿਲੋ। ਇੱਕ ਤਿਲ ਆ, ਉਹ ਜਮਾਂਦਰ ਵੀ ਤਿਲ ਆ, ਥਣ ਪੂਰਾ ਹੀ ਆ ਜਾਣੀ ਕਿ।
ਠੀਕ ਹੈ ਠੀਕ ਹੈ। ਚੋਣ ਚੰਨ ਤਿੰਨਾਂ ਥਣਾਂ ਦਾ ਚੰਗਾ ਬਾਈ?
ਓਕੇ ਆ ਜਮਾਂ। ਹਾਂ ਬਾਈ, ਨਿਆਣਾ ਪਾਉਣ ਦੀ ਲੋੜ ਨਹੀਂ ਇਹਨੂੰ।
ਠੀਕ ਹੈ ਬਾਈ, ਠੀਕ ਹੈ। ਘਰੇ ਦੁੱਧ ਵਾਲੇ ਨੂੰ ਮਾੜੀ ਨਹੀਂ ਹਨਾ?
ਹਾਂ ਬਿਲਕੁਲ ਨਹੀਂ ਬਾਈ, ਪੂਰੀ ਸੀਲ ਆ ਬਾਈ, ਜਿੱਧਰ ਮਰਜ਼ੀ ਚੋਈ ਜਾਓ, ਕੋਈ ਚੱਕਰ ਨਹੀਂ।
ਠੀਕ ਹੈ। ਸੀਲ ਆ ਚੋਣ ਚੰਨ ਬਾਈ? ਠੀਕ ਹੈ, ਲੈ ਠੀਕ ਹੈ ਬਾਈ, ਓਕੇ। ਤੇ ਰੇਟ ਵੀਰੇ ਇਹਦਾ ਬਾਈ ਮਾਨਤਾਨ ਵਿੱਚੋਂ ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ ਖੋਲੀ ਨੂੰ।
ਵੀਹ ਹਜ਼ਾਰ ਦੀ ਵੀਰੇ ਕਰ ਦਿਆਂਗੇ ਬਾਈ।
ਲੈ ਵੀ ਮਿੱਤਰੋ, ਗਾਂ ਤੇਲਾ ਜਾਊਗੀ ਭਾਅ ਨਾਲ ਮਿਲ ਲਾ। ਮੈਂ ਪਹਿਲਾਂ ਕਹਿਣਾ ਹੁੰਦਾ ਕਿ ਦੁੱਧ ਅੱਠ ਕਿਲੋ ਇਸ ਟਾਈਮ ਤਿਆਰ ਆ ਬਾਈ। ਤੁਸੀਂ ਸੇਵਾ ਕਰ ਲਿਓ, ਲੇਟੀ ਦਾਣਾ ਫੀਡ ਪਾ ਲਿਓ, ਦੁੱਧ ਦਸ ਕਿਲੋ ਦੇਣ ਲੱਗ ਜੂਗੀ। ਬਾਹਲਾ ਨਹੀਂ ਮੈਂ ਕਹਿੰਦਾ ਤੁਹਾਨੂੰ, ਕਿਉਂਕਿ ਗਾਂ ਦੁੱਧ ਵਾਲੀ ਆ। ਬਾਕੀ ਥਣੋਂ ਤਿਲ ਆ ਬਾਈ। ਲਿਆਈ ਵੀਰੇ ਬਾਹਰ। ਬੱਚੇ ਦਾ ਬਹੁਤ ਕਰਦੀਆਂ ਹੁੰਦੀਆਂ ਇਹ ਹਨਾ,
ਇਹ ਬੱਚੇ ਤਾਂ ਉਵੇਂ ਕਰਦੀ, ਉਹ ਚੋਣ ਲੱਗਿਆ ਕੋਈ ਚੱਕਰ ਨਹੀਂਗਾ।
ਕੱਦ ਕੁੱਦ ਬਹੁਤ ਆ ਹਨਾ।
ਹਾਂ ਕੱਦ ਕਾਠ ਲੋ ਤਾਂ ਬਹੁਤ ਬਾਈ।
ਹੂੰ ਨਹੀਂ ਠੀਕ ਹੈ ਬਾਈ। ਦੋਗਲੀ ਦੇਸੀ ਨਸਲ ਦੇ ਵਿੱਚ ਪੈਂਦੀ ਹੈ। ਲਿਆ ਬਾਈ, ਲਾਲ ਰੰਗ ਆ, ਨਸਲ ਦੇਸੀ ਆ, ਰਾਠੀ ਸਾਹੀਵਾਲ ਨਹੀਂ ਕਹਿ ਸਕਦੇ ਤੁਸੀਂ ਇਹਨੂੰ, ਦੇਸੀ ਪਣ ਜ਼ਿਆਦਾ ਇਹਦੇ ਵਿੱਚ। ਤੇ ਲੰਪੀ ਸਕਿਨ ਦੇ ਵਿੱਚ ਦਾਗ ਆ ਜਿਹੜੇ ਉਹ ਪਿੰਡੇ ਤੇ ਜ਼ਰੂਰ ਪਹਿਲਾਂ ਹੈਗੇ ਆ ਬਾਈ, ਉਹ ਹਰ ਇੱਕ ਗਾਂ ਤੇ ਮਿਲਣਗੇ ਤੁਹਾਨੂੰ, ਦੋਗਲੀਆਂ ਜਿੰਨੀਆਂ ਵੀ ਹੋਣਗੀਆਂ, ਇਹਦਾ ਕੋਈ ਚੱਕਰ ਨਹੀਂ ਹੈਗਾ। ਇਹ ਇੱਕ ਟ੍ਰੈਂਡ ਮੰਨ ਲਾ ਦੱਸਣਾ ਫਰਜ਼ ਆ ਬਾਈ। ਇਹ ਤੇ ਵੀਰੇ ਉਹ ਸਿੰਗਾਂ ਵਾਲੀ ਬਾਈ
ਇਹਦੇ ਬਾਈ ਦਸ ਦਿਨ ਰਹਿੰਦੇ ਸੂਣ ਚ।
ਕੱਢ ਲਿਆ ਬਾਹਰ ਨੂੰ ਵੀਰੇ। ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਵੀ ਵੀਹ ਹਜ਼ਾਰ ਦੀ ਦੇ ਦਿਆਂਗੇ, ਓਕੇ ਆ ਚਾਰੇ ਪਾਸੋਂ।
ਚਾਰੇ ਪਾਸੇ ਵੀਹ ਹਜ਼ਾਰ ਦੀ ਦੇ ਦਿਆਂਗੇ ਹੈਂ, ਮਾਣ ਤਾਨ ਕਰ ਦਿਆਂਗੇ ਵਿੱਚੋਂ।
ਹਾਂ ਕਰ ਦਿਆਂਗੇ ਇਹਦੇ ਚ ਵੀ ਬਾਈ।
ਠੀਕ ਹੈ ਬਾਈ। ਲੈ ਇਹ ਇਹ ਸੂਣ ਵਾਲੀ ਆ ਹੈ,
ਹਾਂ ਬਾਈ ਦਸ ਦਿਨ ਰਹਿੰਦੇ ਆ।
ਲਿੱਸੀ ਆ ਵਿਚਾਰੀ ਹਨਾ, ਥੋੜੀ ਸਾਂਭ ਲਵੇ ਜਾ ਕੇ ਕੋਈ ਦਸ ਦਿਨ ਤੇ ਗਾਂ ਚੰਗੀ ਆ ਬਾਈ।
ਲਿੱਸੀ ਆ ਬਾਈ ਇਹ। ਹਾਂ
ਮਾਣ ਤਾਨ ਵੀਹ ਹਜ਼ਾਰ ਚੋਂ ਕਰ ਦਾਂਗੇ ਬਾਈ।
ਕਰ ਦਿਆਂਗੇ ਕਰ ਦਿਆਂਗੇ ਬਾਈ,
ਠੀਕ ਹੈ, ਦੇ ਦਾਂਗੇ ਪੰਦਰਾਂ ਸੋਲਾਂ ਹਜ਼ਾਰ ਦੀ ਕਿ ਨਹੀਂ?
ਦੇ ਦਿਆਂਗੇ ਸੋਲਾਂ ਹਜ਼ਾਰ ਦੀ ਯਾਰ ਬਾਈ।
ਠੀਕ ਹੈ ਜੀ, ਜਾਂ ਯਾਰ ਲੈ ਬਾਈ, ਆਹ ਤਾਂ ਦੋਵੇਂ ਭਾ ਹੈਗੇ ਤੁਹਾਡੇ ਕੰਮ ਦੇ ਬਾਈ। ਮੈਂ ਪਹਿਲਾਂ ਕਿਹਾ ਸੀ ਤੁਹਾਨੂੰ ਵੀਡੀਓ ਵੇਖ ਲਿਓ। ਤੇ ਆਹ ਬਾਈ ਲਾਲ ਗਾਂ ਵੈੜ ਜਿਹੜੀ,
ਇਹ ਵੈੜ ਬਾਈ ਅੱਠਾਂ ਮਹੀਨਿਆਂ ਦੀ ਗੱਭਣ ਆ, ਇਹਨੂੰ ਨੌਵਾਂ ਲੱਗ ਗਿਆ।
ਥਣ ਚਾਰ ਆ ਕਿ ਛੇ ਆ?
ਇਹਦੇ ਫੁੱਟਾਂ ਹੀ ਹੈਗੀਆਂ ਬਾਈ, ਮਾੜੀਆਂ ਮਾੜੀਆਂ ਹੀ ਆ ਉਹ, ਕੋਈ ਚੱਕਰ।
ਹਾਂ ਹੈਗੀਆਂ ਹਨਾ ਵੀ ਬਾਈ। ਹੂੰ, ਸੀਲ ਚੰਗੀ ਆ ਹਨਾ।
ਬਹੁਤ ਸੀਲ ਆ ਬਾਈ।
ਹੂੰ, ਇਹ ਕਿੰਨੇ ਦੀ ਦੇ ਦੇਂਗੇ ਵੀਰੇ
ਇਹ ਸਤਾਰਾਂ ਹਜ਼ਾਰ ਦੀ ਦੇ ਦਿਆਂਗੇ ਬਾਈ, ਕਰ ਦਿਆਂਗੇ ਥੋੜਾ ਬਹੁਤ ਬਾਈ।
ਮਾਣ ਤਾਣ ਕੋਈ? ਲੈ ਮਿੱਤਰੋ, ਅੱਠਾਂ ਮਹੀਨਿਆਂ ਦੀ ਗੱਭਣ ਆ, ਇਹ ਸਤਾਰਾਂ ਹਜ਼ਾਰ ਦੀ ਮਿਲ ਜੂਗੀ ਹਨਾ। ਤੇ ਇਹਦਾ ਰਹਿ ਗਿਆ ਮਹੀਨਾ ਡੇਢ ਸੂਣ 'ਚ ਹਨਾ, ਇੱਕ ਮਹੀਨਾ।
ਨਹੀਂ ਮਹੀਨਾ ਇੱਕ ਹੀ ਬਾਈ।
ਠੀਕ ਹੈ ਬਾਈ।
ਲਾਉਂਦੀ ਆਉਂਦੀ ਲਾਏ ਤਾਂ ਪਈ ਖੜੀ ਆ।
ਹਾਂ, ਲਾਏ ਪਈ ਆ, ਪੱਚੀ ਤਰੀਕ ਤੋਂ ਲੱਗ ਗਿਆ ਸੀ ਇਹਨੂੰ।
ਹੂੰ।
ਵੀ ਕੋਈ ਦੋ ਚਾਰ ਦਿਨ ਉੱਤੇ ਲੈ ਜੇ ਤਾਂ ਲੈ ਜੇ।
ਸਾਂਭਣ ਵਾਲੇ ਨੂੰ ਤਾਂ ਕੋਈ ਮਾੜੀ ਨਹੀਂ ਯਾਰ, ਜਿਹੜਾ ਪੁਰਾਣੇ ਚਲ ਗਾਂ ਬਣ ਜੂਗੀ, ਦੁੱਧ ਪੀ ਲੈਣਗੇ ਜਵਾਕ ਦੋ ਚਾਰ ਕਿਲੋ ਹਨਾ।
ਕੋਈ ਮਾੜੀ ਨਹੀਂ ਬਾਈ, ਬਹੁਤ ਚੰਗੀ। ਹਾਂਜੀ ਬਾਈ। ਹਾਂ।
ਹੂੰ। ਅੱਛਾ ਬਲਵਿੰਦਰ, ਨੰਬਰ ਕਿੰਨਾ ਆ ਗਿਆ ਵੀਰੇ?
ਅਠਾਨਵੇਂ ਪੰਜ ਚੁਰੰਜਾ ਬਾਈ
ਅਠਾਨਵੇਂ ਪੰਜ ਚੁਰੰਜਾ ਸੈਂਤੀ ਪੰਜ ਸੌ ਛੇ।
ਪੈਂਤੀ ਪੰਜ ਸੌ ਛੇ। ਛੇ।
ਇੱਕ ਵਾਰੀ ਹੋਰ ਬੋਲ ਦੇ।
ਅਠਾਨਵੇਂ ਪੰਜ ਚੁਰੰਜਾ ਪੈਂਤੀ ਪੰਜ ਸੌ ਛੇ।
ਠੀਕ ਆ, ਇਹ ਨੰਬਰ ਆ ਬਾਈ ਦਾ ਤੇ ਇਹ ਜਾਨਵਰ ਆ ਬਾਈ ਦੇ। ਮਿੱਤਰੋ, ਜਿਨ੍ਹਾਂ ਨੇ ਘੱਟ ਪੈਸੇ ਲਾਉਣੇ ਆ, ਫਿਰ ਵੀਡੀਓ ਸ਼ੇਅਰ ਕਰਨ ਨਾਲੋਂ ਖੁੰਝੇ ਨਾ ਰਹਿ ਜਾਓ।